ਯੋਗ ਐਸਐਸਪੀ ਸਾਹਿਬ ਜੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸ਼੍ਰੀ ਦਰਬੀਰ ਸਿੰਘ ਜੀ ਸਿੱਧੂ ਡੀਐਸਪੀ ਸਬਡਿਵੀਜ਼ਨ ਬਗਾਪੁਰਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 14 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਕਬਰਦੀ ਇਤਲਾਹ ਉੱਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਖਰੀਦ ਕੇ ਵੇਚਣ ਦਾ ਆਦੀ ਸੀ ਜਿਸ ਦਾ ਨਾਮ ਨਵਦੀਪ ਸਿੰਘ ਉਰਫ ਮਾਨ ਉਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਧਾਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਥਾਣਾ ਸਮਰਸਰ ਵਿਖੇ ਮੁਕੱਦਮਾ ਨੰਬਰ 164 ਮਿਤੀ 24/11/2025 ਅਧੀਨ ਧਾਰਾ 3032 3172 ਪੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋਕੇ ਰੋਡ ਸਮਾਲਸਰ ਵਿਖੇ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਕੁੱਲ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋ ਸ ਮਾਰਕਾ ਸਪਲੈਂਡਰ ਇੱਕ ਸੀਡੀ ਡੀ ਲਕਸ ਤਿੰਨੋਂ ਬਿਨਾਂ ਕਾਗਜ਼ਾਤ ਦੇ ਬਰਾਮਦ ਕਰ ਲਏ ਗਏ ਹਨ। ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਤ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਆਨਯੋਗ ਐਸਐਸਪੀ ਸਾਹਿਬ ਜੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸ਼੍ਰੀ ਦਰਬੀਰ ਸਿੰਘ ਜੀ ਸੇਧੂ ਡੀਐਸਪੀ ਸਬਡਿਵੀਜ਼ਨ ਵਾਗਾ ਪੁਰਾਣਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 24 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਕਬਰ ਦੀ ਇਤਲਾਹ ਉੱਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਖਰੀਦ ਕੇ ਵੇਚਣ ਦਾ ਆਦੀ ਸੀ ਜਿਸ ਦਾ ਨਾਮ ਨਵਦੀਪ ਸਿੰਘ ਉਰਫ ਮਾਨ ਪੁੱਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਗਾ ਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਥਾਣਾ ਸਮਰਸਰ ਵਿਖੇ ਮਕਦਮਾ ਨੰਬਰ 164 ਮਿਤੀ 24/11/2025 ਅਧੀਨ ਧਾਰਾ 3032 3172 ਬੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋ ਕੇ ਰੋਡ ਸਮਰਸਰ ਵਿਖੇ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਕੁੱਲ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋਸ ਮਾਰਕਾ ਸਪਲੈਂਡਰ ਇੱਕ ਸੀਡੀ ਡੀ ਲਕਸ ਤਿੰਨੋਂ ਬਿਨਾਂ ਕਾਗਜ਼ਾਤ ਦੇ ਬਰਾਮਦ ਕਰ ਲਏ ਗਏ ਹਨ। ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਤ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ।